ये क्या कर रहे हो क्या मार रहे हो तेरा दिन छोटा नहीं करता ठीक राजा बड़ा बड़ा होता है ये दोनों दुनिया में चले जाते हैं तो जनता में हताश है कि ने 10000 के एक लापता है तुम अपने ਦੀ ਡਾਕਟਰ ਦੀ ਅਗਲੀ ਵਾਰ ਬੱਪੂ ਜੀ ਦਿਨ ਦੀ ਨਾਇਨਾ ਨਾ ਬੱਪੂ ਜੀ ਮੈਡੀਕਲ ਕਾਗਰਸ ਕਰਨ ਜਿਹੜਾ ਕਿ ਸਾਡਾ ਕਾਗਰਸ ਪਾਰਟੀ ਦਾ ਮੰਦਰ ਹੈ ਇਸ ਮੰਦਰ ਦੇ ਵਿੱਚ ਅੱਜ ਮਜੀਬ ਆਇਲਾ ਜੀ ਚੱਲ ਕੇ ਆਏ ਨੇ ਔਰ ਇਸ ਦੇ ਵਿੱਚ ਪੰਜਾਬ ਜਿੱਥੇ ਅਭੀ ਅ ਕੋਈ ਉਹਦੇ ਵਿਰੋਧ ਚ ਕਾਗਰਸ ਪਾਰਟੀ ਦੇ ਪੰਜੇ ਦੇ ਨਿਸ਼ਾਨ ਦੇ ਪਾਵੇ ਆ ਗੁਰਜੀਤ ਸਿੰਘ ਜੀ ਆਇਲਾ ਜੀ ਤੋਂ ਸੇਵਾ ਜਿਹੜੇ ਮਸਜ ਤੇ ਬਿਰਾਜਮਾਨ ਨੇ ਇਹ ਨਾਲੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਸੋਨੀ ਸਾਹਿਬ ਨੇ ਡਾਕਟਰ ਸਾਹਿਬ ਨੇ ਬਲਾਰੀਆ ਸਾਹਿਬ ਨੇ ਉੱਚੇ ਸਰ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਅਚੂਨੀ ਕੁਰਪੂਜੀ ਵੱਲੋਂ ਮੀਟਿੰਗ ਅਰੇਂਜ ਕੀਤੀ ਗਈ ਸੀ ਵਰਕਰਾਂ ਦੇ ਕੌਂਸਲਰ ਸਹਿਬਾਨ ਜ਼ਿਲ੍ਹਾ ਦੇ ਅਹੁਦੇਦਾਰ ਸਹਿਬਾਨ ਬਲਾਕਾਂ ਦੇ ਅਹੁਦੇਦਾਰ ਸਹਿਬਾਨ ਇਹ ਸਾਰੀਆਂ ਫਰਟਰ ਆਰਗੇਨਾਈਜੇਸ਼ਨ ਦੇ ਹੈੱਡ ਤੇ ਉਹਨਾਂ ਦੀਆਂ ਕਮੇਟੀਆਂ ਦੇ ਜਿਨ੍ਹਾਂ ਦੇ ਵਿੱਚ ਚੇਚੇ ਤੌਰ ਤੇ ਸਾਡੇ ਡਿਪਟੀ ਮੁੱਖ ਮੰਤਰੀ ਓਮਪrakash ਸੋਨੀ ਜੀ ਸਾਡੇ ਸਾਬਕਾ ਮੰਤਰੀ ਡਾਕਟਰ ਰਾਜਕਮਰ ਬੇਰਕਾ ਜੀ ਇੰਦਰਪੀਰ ਬਲਾਰੀਆ ਜੀ ਸਾਬਕਾ ਐਮਐਲਏ ਔਰ ਹੋਰ ਵੀ ਸਾਰੇ ਲੀਡਰ ਸਭਾਨ ਹਾਜ਼ਰ ਹੋਏ ਸੀ ਮੁਮਤਾ ਦਿੱਤ ਜਿਹੜੇ ਸੀਨੀਅਰ ਲੀਡਰ ਨੇ ਔਰ ਉਹਦੇ ਵਿੱਚ ਅਸੀਂ ਕਾਂਗਰਸ ਦੀ ਰਣਨੀਤੀ ਨੂੰ ਲੈ ਕੇ ਅੱਜ ਕਿਉਂਕਿ ਬੜਾ ਵੱਡਾ ਜਿਹੜਾ ਲੋਕਤੰਤਰ ਦਾ ਯੁੱਧ ਹੈ ਐਸੇ ਸਾਰੇ ਦੇਸ਼ ਚੱਲ ਰਿਹਾ ਤੇ ਉਹ ਦਿੱਤਿਆਂ ਨੂੰ ਲੈ ਕੇ ਅੱਜ ਅਸੀਂ ਸਾਰਾ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਬੂਥਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਉਹ ਮਜ਼ਬੂਤੀ ਦੇ ਨਾਲ ਲੜਾਈ ਲੜੇਗੀ ਔਰ ਵਿਸ਼ਵਾਸ ਦਵਾਇਆ ਸਾਰਿਆਂ ਨੇ ਕਿ ਸੀਟ ਜਿਹੜੀ ਵੱਡੀ ਇਹ ਲੀਡ ਦੇ ਨਾਲ ਜਿੱਤ ਕੇ ਜਿਹੜੀ ਹੈ ਉਹ ਮਲਕਾ ਅਰਜੁਨ ਖੜਗੇ ਜਿਹੜੇ ਪ੍ਰਧਾਨ ਨੇ ਸਾਡੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਉਹ ਰਾਹੁਲ ਗਾਂਧੀ ਜੀ ਨੂੰ ਦਿੱਤੀ ਹੈ ਤੁਹਾਡੇ ਸਾਹਮਣੇ ਜੋਸ਼ ਵੇਖੋ ਕਿੰਨਾ ਕਾਂਗਰਸ ਵਰਕਰਾਂ ਤੇ ਜੋਸ਼ ਵੇਖਿਆ ਇੱਕ ਇੱਕ ਵਰਕਰ ਜਿਹੜਾ ਉਹ ਪੂਰਾ ਮਤਲਬ ਇੱਕ ਮਤਲਬ ਇੱਕ ਦੇਸ਼ ਭਗਤੀ ਤਰ੍ਹਾਂ ਲੜਾਈ ਲੜ ਰਿਹਾ ਕਿਉਂਕਿ ਉਹਨੂੰ ਪਤਾ ਸੰਵਿਧਾਨ ਖਤਰੇ 'ਚ ਹੈ ਔਰ ਜੇ ਸੰਵਿਧਾਨ ਖਤਰੇ 'ਚ ਹੋਵੇ ਜਾਂ ਦੇਸ਼ ਦੇ ਖਤਰਾ ਹੋਵੇ ਉਦੋਂ ਕਾਂਗਰਸ ਜਿਹੜੀ ਹੈ ਉਹ ਤਾਂ ਵਰਕਰ ਦੇ ਲੀਡਰ ਹਮੇਸ਼ਾ ਦੇਸ਼ ਲਈ ਖੜਦਾ ਤੇ ਦੇਸ਼ ਲਈ ਲੜਦਾ ਹੈ। ਬਾਕੀ ਪਾਰਟੀਆਂ ਨੂੰ ਕਿਸ ਤਰ੍ਹਾਂ ਬਾਕੀ ਪਾਰਟੀਆਂ ਦੇ ਕੋ ਆਪਣੀ ਇਲੈਕਸ਼ਨ ਚੋਣਵਰ ਕਰ ਰਹੀਆਂ ਨੇ। ਅਸੀਂ ਇਲੈਕਸ਼ਨ ਜਿਹੜੀ ਹੈ ਕਨਸਟੀਟਿਊਸ਼ਨ ਦੇ ਉੱਤੇ ਸਾਡੀ ਇਲੈਕਸ਼ਨ ਜਿਹੜੀ ਹੈ ਦੇਸ਼ ਦੇ ਵਿਕਾਸ ਦੇ ਉੱਤੇ ਸਾਡੀ ਇਲੈਕਸ਼ਨ ਜਿਹੜੀ ਦੇਸ਼ ਚ ਮਹਿੰਗਾਈ ਘਟਾਉਣ ਦੇ ਉੱਤੇ ਔਰ ਅਗਣੀ ਵੀਰ ਵਰਗੀਆਂ ਯੋਜਨਾ ਨੂੰ ਖਤਮ ਕਰ ਦੇ ਉੱਤੇ ਜੀਐਸਟੀ ਲਾਗੂ ਕਰਨ ਦੇ ਉੱਤੇ ਹੋਏਗੀ। ਸਾਡੀ ਇਲੈਕਸ਼ਨ ਅੰਮ੍ਰਿਤਸਰ ਦੀ ਲੋਕਲ ਵਿਕਾਸ ਦੇ ਉੱਤੇ ਹੋਏਗੀ। ਜੋ ਸ਼ਹਿਰ ਚ ਕੰਮ ਕੀਤੇ ਆ ਜੋ ਵੱਡਾ ਵਿਕਾਸ ਸ਼ਹਿਰ ਚ ਕੀਤਾ ਉਹ ਝੰਡੇ ਸੀ ਲਾ ਕੇ ਲੋਕਾਂ ਚ ਜਾਵਾਂਗੇ। ਧ ਅਥੋ ਕਾਂਗਰਸ ਭਵਨ ਜੋ ਕਾਂਗਰਸ ਦਾ ਮੰਦਰ ਰਗਾ ਵਾ ਉਥੇ ਸਾਰੇ ਇਕੱਠੇ ਹੋਏ ਨੇ ਵਰਕਰ ਸਭਾ ਕਾਉਂਸਲਰ ਸਭਾ ਬਲੋਕ ਪ੍ਰਧਾਨ ਸਾਡੇ ਨਿੱਕੇ ਵੋਟਰ ਸਾਰੇ ਨੇ ਜੋ ਅਥੇ ਇਕੱਠੇ ਹੋ ਕੇ ਅੱਜ ਬੀਜੇਪ ਡਿਗਲ ਵਜਾਤਾ ਪੂਰੇ ਸਾਰੇ ਕਿਹਦੇ ਇਲੈਕਸ਼ਨ ਦਾ 58 ਕੌਂਸਲਸੀਆਂ ਚ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਹ ਤੀਨ ਪਿਆ ਜਾਏਗਾ ਤੀਜੀ ਵਾਲੀ ਹੈਟ੍ਰਿਕ ਹੋਏਗੀ ਹੈਟ੍ਰਿਕ ਗੁਰਜੀਤ ਸਿੰਘ ਓਜਲਾ ਦੀ ਹੋएगी ਤੇ ਬੱਲੇ ਬੱਲੇ ਹੋਏ ਜਿੱਤ ਕੇ ਦੁਬਾਰਾ ਵਹਾਵ ਲੋਕਾਂ ਨੂੰ ਕਿਹੋ ਜਿਹਾ ਸਮਰਥਨ ਮਿਲ ਰਿਹਾ ਲੋਕ ਵੀ ਹੈ ਫੌਜੀ ਯੋਗਰਾ ਸ਼ਰਮਾ ਕਾਂਗਰਸ ਸੇਵਾਦਾਲ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਅੱਜ ਅਸ਼ਨੀ ਪੱਪੂ ਸ਼ਹਿਰੀ ਪ੍ਰਧਾਨ ਦੀ ਅਗਵਾਈ ਹੇਠ ਕਾਂਗਰਸ ਪਾਰਨ ਹਾਲਕਾ ਹਾਲ ਬਿਆਰ ਅੰਮ੍ਰਿਤਸਰ ਵਿਖੇ ਐਮਪੀ ਓਜਲਾ ਸਾਹਿਬ ਦੀ ਰਹਿਨਮਾਈ ਵਿੱਚ ਇਹ ਪ੍ਰੋਗਰਾਮ ਬਹੁਤ ਵੱਡਾ ਕੀਤਾ ਗਿਆ ਵਾ ਅੱਜ ਇੰਨਾ ਵੱਡਾ ਭਾਰੀ ਇਕੱਠ ਹੋਇਆ ਅਸ਼ਨੀ ਪੱਪੂ ਦੀ ਰਹਿਨਮਾਈ ਦੇ ਵਿੱਚ ਸਾਰੇ ਸ਼ਹਿਰ ਦੇ ਗਾਨੇਮਾਨੇ ਲੀਡਰ ਸਾਰੇ ਬਲਾਰੀਆ ਸਾਹਿਬ ਰਾਜਕੁਮਾਰ ਸਾਹਿਬ ਦਿਪਤੀਸ਼ੀਮ ਸੋਨੀ ਸਾਹਿਬ ਔਰ ਸਾਰੇ ਕਾਂਗਰਸ ਦੇ ਵਰਕਰ ਕਾਉਂਸਲਰ ਸਾਹਿਬਾਨ ਔਰ ਜਿਨੇ ਕਾਂਗਰਸ ਸੇਵਾ ਦਲ ਦੇ ਅਹੁਦੇਦਾਰ ਔਰ ਸਾਰੇ ਵਿਧਾਤੀ ਦੇ ਪ੍ਰਧਾਨ ਅਸਨੀ ਬੱਬਰ ਜੀ ਔਰ ਆਪਣੀ ਟੀਮ ਦੇ ਨਾਲ ਸਾਰੇ ਇੱਥੇ ਅੱਜ ਪ੍ਰੈਜੈਂਟ ਹੋਏ ਸੀ ਔਰ ਬਹੁਤ ਹੀ ਵੱਡਾ ਪ੍ਰੋਗਰਾਮ ਹੋਇਆ ਵਾ ਅੱਜ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਇੱਕ ਹੁਲਾਰਾ ਮਿਲਿਆ ਵਾ ਕਿ ਲੋਕ ਜੜੇ ਨੇ ਕਾਂਗਰਸ ਪਾਰਟੀ ਵੱਲ ਚੁਕਾ ਕਰਦੇ ਹੋਏ ਅਬ ਚੁਗ ਰਹੇ ਨੇ ਕਿ ਸਾਡੇ ਐਮਪੀ ਉਹਦਾ ਸਾਹਿਬ ਹੈਟ੍ਰਿਕ ਲਗਾਉਣ ਜਾ ਰਹੇ ਨੇ ਉਹ ਦੋ ਵਾਰ ਪਹਿਲਾਂ ਬਹੁਤ ਹੀ ਵਧੀਆ ਲੀਡ ਨਾਲ ਜਿੱਤੇ ਨੇ ਐ ਇਸ ਵਾਰ ਵੀ ਬਹੁਤ ਵਧੀਆ ਲੀਡ ਨਾਲ ਜਿੱਤਣਗੇ ਮੈਂ ਸਾਰੇ ਸ਼ਹਿਰ ਵਾਸੀਆਂ ਦੇ ਨੂੰ ਹੱਦਕ ਵਧਾਈ ਦੇ ਨਾਵਾ ਕਿ ਇਸ ਵਾਰ ਝਾੜੂ ਨੂੰ ਨਕਾਰ ਕੇ ਲੋਕ ਕਾਂਗਰਸ ਵੱਲ ਤੁਰ ਪਏ ਨੇ ਔਰ ਕਾਂਗਰਸ ਨੂੰ ਕਿ ਵੋਟਾਂ ਭਾਗੇ ਬੜੀ ਲੀਡ ਨਾਲ ਜਿਤਾਉਣਗੇ ਸੈਂਟਰ ਵਿੱਚ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ ਨਰਿੰਦਰ ਗਾਂਧੀ ਜੀ ਪੀਐਮ ਬਣਗੇ ਇਹ ਐਤ ਕੀ ਲੋਕਾਂ ਨੂੰ ਸਾਰੇ ਸਾਹਮਣੇ ਨਜ਼ਰ ਆ ਜਾਏਗਾ ਮਗਹੀ ਦੀ ਨਹੀਂ ਮਾਰ ਵਜੀ ਹੋਈ ਹੈ ਕਿ ਲੋਕ ਬੜੇ ਪਰੇਸ਼ਾਨ ਨੇ ਬਹੁਤ ਹੀ ਜਾਤੀਵਾਦ ਦੇ ਜਿਹੜੇ ਤੁਰੇ ਹੋਏ ਨੇ ਚੱਲ ਪਿਆ ਜਾਤੀਵਾਦ ਆ ਸਾਰੀ ਕਾਂਗਰਸ ਪਾਰਟੀ ਜਿਹੜੀ ਸਾਰੀ ਧਰਮਾਂ ਨੂੰ ਲੈ ਕੇ ਚੱਲਦੀ ਆ ਇਹ ਇੱਕ ਐਸੀ ਸ਼ਕਲ ਸਰਕੂਲਰ ਪਾਰਟੀ ਆ ਸਭ ਦਾ ਆਦਰ ਸਤਕਾਰ ਕਰਦੀ ਆ ਮੈਂ ਕਾਂਗਰਸ ਸ਼ਿਵਾ ਦਲ ਦੇ ਪ੍ਰਧਾਨ ਹੁੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤਗੜੇ ਹੋ ਕੇ 1 ਜੂਨ ਨੂੰ ਤੁਸੀਂ ਗਰਮੀ ਵੱਲ ਨਹੀਂ ਵੇਖਣਾ ਮੁਸੀਬਤ ਵੱਲ ਨਹੀਂ ਵੇਖਣਾ ਤਗੜੇ ਹੋ ਕੇ ਕਰੋ ਨਿਕਲ ਕੇ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਵਾਂ ਇਹ ਸਾਰਿਆਂ ਤਗੜੇ ਹੋ ਕੇ ਵੋਟਾਂ ਪਾ ਕੇ ਐਮਪੀ ਓਜਲਾ ਸਾਹਿਬ ਨੂੰ ਬੜੀ ਲੀਡ ਨਾਲ ਜਿਤਾਉਣਾ ਔਰ ਮੈਂ ਇਹਨਾਂ ਗੱਲ ਕਹਿੰਦਾ ਹਾਂ ਸਾਰਿਆਂ ਕੋਲੋਂ ਸ਼ਮਾ ਜਾਂਦਾ ਹਾਂ ਕੋਈ ਗੱਲ ਗਲਤ ਨਿਕਲ ਗਈ ਹੋਵੇ ਤੇ ਜੈ ਹਿੰਦ ਸ਼ਰਮਾ ਸੈਕਟਰੀ ਪੀਪੀਸੀਸੀ ਬਲਾਕ ਪ੍ਰਧਾਨ ਕਾਂਗਰਸ ਸੇਵਾਦਲ ਈਸਟ ਤੇ ਸੈਕਟਰੀ ਯੂਥ ਕਾਂਗਰਸ ਆ ਜਿਹੜੀ ਮਟੀਰੀਅਲ ਤੇ ਹਾਂਜੀ ਇਹ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ ਜੀ ਆਪਣੇ ਜ਼ਿਲ੍ਹਾ ਪ੍ਰਧਾਨ ਆਪਣੇ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਅਸ਼ੋਕ ਕੁਮਾਰ ਪੱਪੂ ਜੀ ਵੱਲੋਂ ਓਇਲਾ ਸਾਹਿਬ ਦੀ ਰਹਿ ਰਮਾਈ ਹੇਟ ਓਇਲਾ ਸਾਹਿਬ ਦੇ ਹੱਕ ਦੇ ਵਿੱਚ ਮੀਟਿੰਗ ਰੱਖੀ ਗਈ ਆ ਸਾਰੇ ਬਲਾਕ ਪ੍ਰਧਾਨ ਸਾਰੇ ਕਾਂਗਰਸ ਦੇ ਸੇਵਾਦਲ ਦੇ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਸਾਰੇ ਇਸ ਮੌਕੇ ਤੇ ਮੌਜੂਦ ਸੀ ਜਿਹਦੇ ਵਿੱਚ ਮੀਟਿੰਗ ਦੇ ਵਿੱਚ ਆਪਣੇ ਅਸ਼ਨੂਕਾਰ ਪੱਪੂ ਜੀ ਨੇ ਓਇਲਾ ਸਾਹਿਬ ਨੂੰ ਹੱਕ ਦੇ ਵਿੱਚ ਮੀਟਿੰਗ ਕੀਤੀ ਆ ਕਿ ਉਹਨਾਂ ਨੂੰ ਭਾਰੀ ਤੋਂ ਭਾਰੀ ਮਾਤਰਾ ਚ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ ਜਿਸ ਕਰਕੇ ਅੱਜ ਮੀਟਿੰਗ ਰੱਖੀ ਗਈ ਸੀ ਤੇ ਮੇਰੀ ਸਾਰੇ ਜਾਣਿਆਂ ਨੂੰ ਹੱਥ ਜੋੜ ਕੇ ਅਪੀਲ ਆ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਅੰਮਰਸਰ ਦੇ ਲੋਕਾਂ ਨੂੰ ਕਿ ਓਇਲਾ ਸਾਹਿਬ ਨੂੰ ਹੌਮ ਹਮਾ ਕੇ ਵੋਟਾਂ ਪਾਓ ਤੁਸੀਂ ਤੇ ਵੋਟਾਂ ਪਾ ਕੇ ਉਹਨਾਂ ਨੂੰ ਕਾਮਜਾਬ ਕਰੋ ਬਾਕੀ ਜੈ ਹਿੰਦ ਕਾਂਗਰਸ ਪਾਰਟੀ ਜਿੰਦਾਬਾਦ ਬਹੁਤ ਵਧੀਆ ਹੰਗਾਰਾ ਮਿਲਿਆ ਜੀ ਲੋਕਾਂ ਵੱਲੋਂ ਵੇਖੋ ਜੀ ਆ ਆਮ ਆਦਮੀ ਪਾਰਟੀ ਆਈ ਅੱਜ 2.5 ਸਾਲ ਹੋ ਚੱਲੇ ਨੇ 2.5 ਸਾਲ ਦੇ ਵਿੱਚ ਅਜੇ ਤੱਕ ਉਹਨਾਂ ਦੇ ਕੌਂਸਲਰ ਨਹੀਂ ਬਣੇ ਜਿਹੜਾ ਕੰਮ ਵਾਡਾਂ ਦਾ ਵਾਡਾਂ ਦਾ ਕੰਮ ਹੱਲੇ ਵੀ ਕਾਂਗਰਸ ਦੇ ਲੀਡਰ ਹੀ ਕਰਾ ਰਹੇ ਨੇ ਕਾਂਗਰਸ ਦੇ ਕੌਂਸਲਰ ਹੀ ਕਰਾ ਰਹੇ ਨੇ ਜਿਹੜੇ ਸਾਬਕਾ ਗਿਨੇ ਜਾ ਰਹੇ ਨੇ ਪਰ ਜੇ ਕਿਸੇ ਨੇ ਮੋਹਰ ਲਵਾਣੀ ਹੈ ਕਿਤੇ ਜੇ ਕਿਸੇ ਨੂੰ ਕੋਈ ਗਲੀ ਗੁਮਾਨ ਦੇ ਵਿੱਚ ਕੰਮ ਪਾ ਰਿਹਾ ਐ ਐਮਐਲਏ ਤੇ ਬਹੁਤ ਜ਼ਿਆਦਾ ਦੂਰ ਰਹਿੰਦੇ ਨੇ ਪਰ ਉਹ ਜਿਹੜੇ ਲੋਕੀ ਆ ਅਪਰੋਚ ਜਿਹੜੀ ਕਰ ਰਹੇ ਨੇ ਲੋਕੀ ਜਿਹੜਾ ਕੰਮ ਲੈ ਕੇ ਆ ਰਹੇ ਕਾਂਗਰਸ ਦੇ ਵਰਕਰਾਂ ਕੋਈ ਲੈ ਕੇ ਆ ਰਹੇ ਕਾਂਗਰਸ ਦੇ ਕੌਂਸਲਰ ਕੋਈ ਲੈ ਕੇ ਆ ਰਹੇ ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ ਸ਼੍ਰੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਮਾ ਚਿੰਤਪੁਰ ਦੀ ਸਭ ਦੀ ਚਿੰਤਾ ਤੋਂ ਦੂਰ ਕਰਦੀ ਮੈਂ ਅਸ਼ਿੰਦ ਕਮਾਲ ਬੱਬਰ ਦਿਹਾਤੀ ਜ਼ਿਲ੍ਹਾ ਪ੍ਰੈਜ਼ੀਡੈਂਟ ਕਾਂਗਰਸ ਪਾਰਟੀ ਸੇਵਾਦਾਲ ਦਾ ਮੈਂ ਜਿਹੜੀ ਅੱਜ ਮੀਟਿੰਗ ਵੇਖੀ ਆ ਕਿ ਸਾਡੇ ਭਰਾ ਅਸ਼ਨੀ ਕੁਮਾਰ ਪੱਪੂ ਜੀ ਨੇ ਜਿਹੜੀ ਮੀਟਿੰਗ ਦਿਖਾਈ ਸੀ ਸਾਨੂੰ ਬਹੁਤ ਖੁਸ਼ੀ ਹੋਈ ਕਿ ਦੋ ਵਾਰੀ ਸਾਡਾ ਭਰਾ ਗੁਰਜੀਤ ਸਿੰਘ ਹੋਜ ਲੱਗ ਗਿਆ ਜਿੱਤਿਆ ਤੀਸਰੀ ਵਾਰੀ ਫੇਰ ਆਪਾਂ ਜਿੱਤ ਆਪਣੇ ਆਪ ਨੂੰ ਰੱਖ ਲਿਆ ਵੀ ਆਪਾਂ ਜਿੱਤੇ ਆ ਅਸੀਂ ਜਿਹਦੇ ਵੀ ਮੀਟਿੰਗਾਂ ਕਰਾ ਰਹੇ ਆ ਜਿੱਥੇ ਵੀ ਜਾ ਰਹੇ ਆ ਹਰ ਕੋਈ ਕਹਿ ਰਿਹਾ ਵੀ ਭਾਵੇਂ ਅਸੀਂ ਭਾਜਪਾ 'ਚ ਜਾਈਏ ਜਾਂ ਜਿੱਥੇ ਮਰਜ਼ੀ ਜਾਈਏ ਤੇ ਟੀਟ ਜਿਹੜੀ ਆ ਇਹ ਤੁਹਾਡੇ ਗੁਰਜੀਤ ਸਿੰਘ ਹੋਲਾ ਜੀ ਦੀ ਆ ਨੰਬਰ 2 ਜਿਹੜੇ ਸਾਡੇ ਭਰਾ ਗੁਰਜੀਤ ਸਿੰਘ ਹੋਲਾ ਜੀ ਨੇ ਕੰਮ ਕਰਾਉਂਦੇ ਨੇ ਇਹ ਕਿਸੇ ਨੇ ਕੰਮ ਨਹੀਂ ਕਰਾਏ ਜਿਹੜੇ ਵਾਅਦੇ ਕੀਤੇ ਆ ਇਹ ਕਾਂਗਰਸ ਪਾਰਟੀ ਜਿਹੜੀ ਆ ਇਹ ਗਰੀਬਾਂ ਦੀ ਆ ਤੇ ਐ ਕਰਕੇ ਜਿਨਨੇ ਮਜ਼ਦੂਰ ਕੀ ਜਿਨਨੇ ਗਰੀਬ ਕੀ ਸਾਰੇ ਜਿਹੜੇ ਆ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰੇ ਆ ਤੁਹਾਨੂੰ ਯਕੀਨ ਆ ਕਿ ਅਸੀਂ ਬੜੀ ਧੂਮ ਧਾਮ ਨਾਲ ਇਹ ਸੀਟ ਜਿਹੜੀ ਆ ਹਾਈ ਕਮਾਂਡ ਦੀ ਝੋਲੀ 'ਚ ਪਾਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ